ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਵਡਿਆਈ ਕਰਦਿਆਂ ਹੋਇਆਂ ਭੱਟ ਸਾਹਿਬਾਨਾਂ ਨੇ ਬੜਾ ਪਿਆਰਾ ਬਚਨ ਕਿਹਾ ਹੈ। ਉਹ ਕਹਿੰਦੇ ਨੇ, ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਜਨਮ ਤੋਂ ਹੀ ਗੁਰਮਤਿ ਨੂੰ ਪਛਾਣਿਆ, ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਕਲ ਜੋੜ ਕਰ ਸੁਜਸ ਵਖਾਣਿਓ। ਐਸੇ ਸੱਚੇ ਪਾਤਸ਼ਾਹ ਦੀਨ ਦਿਆਲੂ ਕਿਰਪਾਲੂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਜਿਨ੍ਹਾਂ ਨੇ ਵੀ ਧਿਆਇਆ, ਜਿਨ੍ਹਾਂ ਨੇ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਨਾਮ ਜਪਿਆ, ਉਹਨਾਂ ਨੂੰ ਚੇਤੇ ਕੀਤਾ, ਸੱਚੇ ਪਾਤਸ਼ਾਹ ਮਹਾਰਾਜ ਐਸੀ ਬਖਸ਼ਿਸ਼ ਕਰਦੇ ਨੇ, ਐਸੀ ਦਿਆਲਤਾ ਦੇ ਘਰ ਵਿੱਚ ਆਉਂਦੇ ਨੇ, ਉਸ ਸਰੀਰ ਨੂੰ, ਉਸ ਮਨੁੱਖ ਨੂੰ ਫਿਰ ਚੁਰਾਸੀ ਲੱਖ ਜੂਨ ਦੇ ਗੇੜੇ ਵਿੱਚੋਂ ਸਤਿਗੁਰੂ ਜੀ ਬਚਾ ਲੈਂਦੇ ਨੇ, ਆਪਣੇ ਚਰਨਾਂ ਦੇ ਨਾਲ ਰਲਾ ਲੈਂਦੇ ਨੇ। ਉਹਨਾਂ ਦਾ ਬਚਨ ਹੈ, ਜਬ ਲਉ ਨਹੀਂ ਭਾਗ ਲਿਲਾਰ ਉਦੈ ਤਬ ਲਉ ਭ੍ਰਮਤੇ ਫਿਰਤੇ ਬਹੁਤਾਇਓ, ਕਲ ਘੋਰ ਸਮੁੰਦਰ ਮੈਂ ਬੂੜਤ ਥੇ ਕਬਹੂੰ ਮਿਟਹਿ ਨਹੀਂ ਰੇ ਪਛੁਤਾਇਓ, ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ, ਜਪਿਓ ਜਿਨ ਅਰਜੁਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨ ਆਇਓ। ਉਹ ਜੂਨੀਆਂ ਦੇ ਵਿੱਚ ਨਹੀਂ ਪੈਂਦਾ ਫਿਰ। ਐਸੇ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੂੰ ਅਸੀਂ ਸ਼ਹੀਦਾਂ ਦੇ ਸਰਤਾਜ ਕਹਿੰਦੇ ਹਾਂ, ਸਤਿਗੁਰੂ ਜੀ ਦੇ ਸ਼ਹਾਦਤ ਦੇ ਬਹੁਤ ਕਾਰਨ ਸਾਨੂੰ ਇਤਿਹਾਸ ਵਿੱਚੋਂ ਪੜ੍ਹਨ ਨੂੰ ਮਿਲਦੇ ਨੇ, ਪਰ ਕੁਝ ਐਸੇ ਮੁੱਖ ਕਾਰਨ ਨੇ ਜਿਹੜੇ ਕਿ ਅਸੀਂ ਧਿਆਨ ਵਿੱਚ ਜਾਂ ਲਿਆ ਨਹੀਂ ਸਕੇ ਜਾਂ ਅਸੀਂ ਉਹਨਾਂ ਨੂੰ ਉਹਨਾਂ ਦੇ ਉੱਤੇ ਅਧਿਐਨ ਨਹੀਂ ਕਰ ਸਕੇ। ਆਪਾਂ ਯਤਨ ਕਰਾਂਗੇ ਉਹਨਾਂ ਕਾਰਨਾਂ ਨੂੰ ਸੰਖੇਪ ਰੂਪ ਮਾਤਰ ਵਿਚਾਰਨ ਦਾ ਯਤਨ ਕਰੀਏ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ ਅਸੀਂ ਸ਼ਹੀਦਾਂ ਦੇ ਸਰਤਾਜ ਨਾਲ ਸੰਬੋਧਨ ਕਰਦੇ ਹਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅੱਜ ਤੋਂ ਪਹਿਲਾਂ ਵੀ ਕਈ ਰਹਿਬਰ, ਪੈਗੰਬਰ, ਔਲੀਏ, ਅਵਤਾਰ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ ਸਮੇਂ ਦੀਆਂ ਹਾਕਮ ਸਰਕਾਰਾਂ ਨੇ, ਉਹਨਾਂ ਦੇ ਨਾਮ ਨਾਲ ਕਿਉਂ ਨਹੀਂ ਸਰਤਾਜ ਲੱਗਿਆ? ਜਾਂ ਸਿੱਖ ਪੰਥ ਵਿੱਚ ਗੁਰੂ ਸਾਹਿਬਾਨਾਂ ਵਿੱਚੋਂ ਤਾਂ ਸਤਿਗੁਰੂ ਜੀ ਪਹਿਲੇ ਸ਼ਹੀਦ ਨੇ, ਪਰ ਭਾਈ ਗੁਰਦਾਸ ਸਾਹਿਬ ਦੇ ਕਥਨ ਮੁਤਾਬਕ ਸਿੱਖ ਪੰਥ ਦੇ ਪਹਿਲੇ ਸ਼ਹੀਦ ਜਿਨ੍ਹਾਂ ਨੂੰ ਲਾਹੌਰ ਵਿਖੇ ਬਾਬਰ ਨੇ ਸ਼ਹੀਦ ਕੀਤਾ, ਭਾਈ ਤਾਰੂ ਪੋਪਟ ਜੀ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਵਿੱਚ ਐਸੀ ਕਿਹੜੀ ਵਿਲੱਖਣਤਾ ਹੈ ਕਿ ਅਸੀਂ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਹਿੰਦੇ ਹਾਂ? ਚੇਤੇ ਰੱਖਣਾ, ਜਦੋਂ ਵੀ ਕਿਸੇ ਪੀਰ ਪੈਗੰਬਰ ਔਲੀਏ ਅਵਤਾਰ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਜ਼ਿੰਦਗੀ ਜਿਉਣ ਦੀ ਜਾਂ ਜ਼ਿੰਦਗੀ ਦੇ ਲਈ ਉਹਨਾਂ ਵਾਸਤੇ ਰਾਹ ਨਹੀਂ ਸੀ, ਕੇਵਲ ਉਹਨਾਂ ਨੂੰ ਮਰਨਾ ਹੀ ਸੀ। ਉਹਨਾਂ ਵਾਸਤੇ ਮਰਨਾ ਹੀ ਜ਼ਰੂਰੀ ਸੀ, ਉਹਨਾਂ ਨੂੰ ਮਰਨਾ ਹੀ ਪੈਣਾ ਸੀ। ਉਹਨਾਂ ਲਈ ਰਾਹ ਨਹੀਂ ਸੀ ਵੀ ਉਹ ਜ਼ਿੰਦਗੀ ਜਾਂ ਮੌਤ ਵਿੱਚੋਂ ਕੋਈ ਇੱਕ ਚੀਜ਼ ਚੁਣ ਸਕਣ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਇਹਨਾਂ ਨੇ ਇਹ ਰਾਹ ਵੀ ਪਾਇਆ ਵੀ ਤੁਸੀਂ ਜਾਂ ਜ਼ਿੰਦਗੀ ਜਾਂ ਮੌਤ, ਆਪਣੇ ਦੀਨ ਨੂੰ, ਆਪਣੇ ਈਮਾਨ ਨੂੰ, ਆਪਣੇ ਧਰਮ ਨੂੰ ਛੱਡ ਦਿਓ, ਤੁਹਾਨੂੰ ਜ਼ਿੰਦਗੀ ਮਿਲ ਜਾਏਗੀ। ਪਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜ਼ਿੰਦਗੀ ਨੂੰ ਛੱਡ ਕੇ ਮਰਨਾ ਕਬੂਲ ਕੀਤਾ, ਕਿਉਂਕਿ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮੌਤ ਵਿੱਚੋਂ ਇਤਿਹਾਸ ਵਿੱਚ ਸਿੱਖ ਪੰਥ ਦੇ ਐਸੇ ਭਵਿੱਖ ਨੇ ਜਨਮ ਲੈਣਾ ਸੀ ਜਿਨ੍ਹਾਂ ਨੇ ਮੁਗਲ ਰਾਜ ਦੀਆਂ ਜੜ੍ਹਾਂ ਨੂੰ ਪੱਟ ਕੇ ਰੱਖ ਦੇਣਾ ਸੀ। ਇਸ ਕਰਕੇ ਸਤਿਗੁਰੂ ਜੀ ਨੇ ਮਰਨਾ ਕਬੂਲ ਕੀਤਾ। ਚੇਤੇ ਰੱਖਣਾ, ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਸ਼ਹਾਦਤ ਮਨਜ਼ੂਰ ਕੀਤੀ। ਦੋ ਪ੍ਰਕਾਰ ਦੀਆਂ ਸ਼ਹਾਦਤਾਂ ਹੁੰਦੀਆਂ ਨੇ, ਇੱਕ ਜੁਝਾਰੂ ਸ਼ਹਾਦਤ, ਇੱਕ ਸ਼ਾਂਤਮਈ ਸ਼ਹਾਦਤ। ਇੱਕ ਉਹ ਸ਼ਹਾਦਤ ਜਿਹੜੀ ਮੈਦਾਨੇ ਜੰਗ ਵਿੱਚ ਦੁਸ਼ਮਣਾਂ ਨਾਲ ਲੜ ਕੇ ਪ੍ਰਾਪਤ ਕੀਤੀ ਜਾਏ, ਇੱਕ ਸ਼ਾਂਤਮਈ ਸ਼ਹਾਦਤ ਕਿ ਜੋ ਵੀ ਦੁਸ਼ਮਣ ਤਸੀਹੇ ਦਏ, ਤਸ਼ੱਦਦ ਦਏ, ਉਹਨਾਂ ਤਸ਼ੱਦਦਾਂ ਨੂੰ ਆਪਣੇ ਸਰੀਰ ਉੱਪਰ ਝੱਲ ਲੈਣਾ, ਆਪਣੇ ਆਪ 'ਤੇ ਝੱਲ ਕੇ ਆਪਣੀ ਕੌਮ ਦੇ ਭਵਿੱਖ ਨੂੰ ਨਵਾਂ ਰੂਪ ਦੇਣਾ, ਇਹ ਸ਼ਾਂਤਮਈ ਸ਼ਹਾਦਤ ਹੁੰਦੀ ਹੈ। ਉਂਝ ਵੈਸੇ ਅਸੀਂ ਅਨੇਕਾਂ ਕਾਰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦੇ ਪੜ੍ਹਨੇ ਖਾਂ, ਜਿਵੇਂ ਕਿ ਕਾਲ ਕਾਨਾ, ਛੱਜੂ, ਪੀਲੂ ਤੇ ਸ਼ਾਹ ਹੁਸੈਨ, ਇਹ ਜਿਹੜੇ ਕਈ ਭਗਤ ਆਏ ਸਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਵੀ ਸਾਡੀ ਜਿਹੜੀ ਬਾਣੀ ਹੈ ਉਹ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵਿੱਚ ਦਰਜ ਕੀਤੀ ਜਾਏ। ਜਦੋਂ ਸਤਿਗੁਰਾਂ ਨੇ ਉਹਨਾਂ ਦੀ ਬਾਣੀ ਨੂੰ ਸੁਣਿਆ, ਉਹਨਾਂ ਦੇ ਬੋਲ ਸੁਣੇ, ਉਹਨਾਂ ਵਿੱਚੋਂ ਹਉਮੈ ਪ੍ਰਗਟ ਹੋਈ, ਜਿਸ ਕਾਰਨ ਕਰਕੇ ਸਤਿਗੁਰੂ ਜੀ ਨੇ ਉਹਨਾਂ ਦੀ ਬਾਣੀ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਥਾਂ ਨਹੀਂ ਦਿੱਤੀ। ਇਹ ਵੀ ਕਿਹਾ ਜਾਂਦਾ ਹੈ ਵੀ ਉਹਨਾਂ ਨੇ ਜਾ ਕੇ ਸ਼ਿਕਾਇਤ ਕੀਤੀ ਜਾਂ ਅਮੀਰ ਖੁਸਰੋ ਦੀ ਮਦਦ ਕਰਨੀ, ਇਹ ਵੀ ਕਾਰਨ ਦੱਸਿਆ ਜਾਂਦਾ ਹੈ। ਹੋਰ ਵੀ ਅਨੇਕਾਂ ਕਾਰਨ ਜਿਹੜੇ ਨੇ ਇਹ ਮੰਨੇ ਜਾਂਦੇ ਨੇ, ਪਰ ਮੁੱਖ ਸ਼ਹਾਦਤ ਦਾ ਕਾਰਨ ਜਿਹੜਾ ਹੈ, ਜਦੋਂ ਅਸੀਂ ਇਤਿਹਾਸ ਦੇ ਉਹਨਾਂ ਸੁਨਹਿਰੀ ਪੰਨਿਆਂ ਨੂੰ ਫਰੋਲ ਕੇ ਵੇਖੀਏ ਗੁਰਮੁਖ ਪਿਆਰਿਓ, ਤੇ ਸਾਨੂੰ ਸਾਹਮਣੇ ਆਉਂਦੇ ਨੇ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਰਚਨਾ ਕਰਨੀ। ਚੇਤੇ ਰੱਖਣਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸ਼ੋਭਾ ਕੇਵਲ ਸੋਨੇ ਕਰਕੇ ਨਹੀਂ, ਉੱਥੋਂ ਦੀ ਸ਼ਾਂਤੀ, ਉੱਥੋਂ ਦੇ ਚਾਰ ਦਰਵਾਜ਼ੇ ਹਰ ਇੱਕ ਧਰਮ ਦੇ ਮਨੁੱਖ ਲਈ, ਹਰ ਇੱਕ ਈਨ ਨੂੰ ਮੰਨਣ ਵਾਲੇ ਮਨੁੱਖ ਦੇ ਲਈ ਸਦਾ ਖੁੱਲ੍ਹੇ ਨੇ। ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਵਿਲੱਖਣਤਾ ਹੈ, ਮਹਾਨਤਾ ਹੈ, ਕਿਉਂਕਿ ਇਸ ਬਾਰੇ ਬਾਬਤ ਸਤਿਗੁਰਾਂ ਦੇ ਸ਼ਬਦ ਨੇ, ਹਰਿਮੰਦਰ ਹਰ ਜੀਉ ਸਾਜਿਆ, ਇਹ ਹਰਮੰਦਰ ਜਿਹੜਾ ਹੈ ਹਰੀ ਪਰਮੇਸ਼ਵਰ ਵਾਹਿਗੁਰੂ ਜੀ ਨੇ ਆਪ ਸਾਜਿਆ ਹੈ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਰਚਨਾ ਕਰਨੀ। ਔਰ ਦੂਸਰਾ ਕਾਰਨ ਜੋ ਇਤਿਹਾਸ ਮੰਨਦਾ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸੰਪਾਦਨਾ ਕਰਨੀ। ਚੇਤੇ ਰੱਖਣਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹ ਰਹਿਬਰ ਨੇ ਦੁਨੀਆ ਦੇ ਜਿਨ੍ਹਾਂ ਨੇ ਹਰ ਇੱਕ ਧਰਮ, ਹਰ ਇੱਕ ਈਨ ਨੂੰ ਮੰਨਣ ਵਾਲੇ ਨੂੰ, ਜਿਹੜੇ ਸੱਚ ਦੇ ਰਾਹ ਤੇ ਤੁਰੇ ਨੇ, ਜਿਨ੍ਹਾਂ ਦੇ ਬਚਨਾਂ ਵਿੱਚ, ਜਿਨ੍ਹਾਂ ਦੇ ਬੋਲਾਂ ਵਿੱਚ ਸੱਚ ਸੀ, ਉਹਨੂੰ ਥਾਂ ਦਿੱਤੀ ਹੈ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੀ ਸੰਰਚਨਾ ਕੀਤੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ, ਉਹਦੇ ਵਿੱਚ ਭਾਵੇਂ ਮੁਸਲਮਾਨ ਬਾਬਾ ਸ਼ੇਖ ਫਰੀਦ ਹੋਣ, ਭਾਵੇਂ ਜੁਲਾਹੇ ਨਾ ਜੁਲਾਹਿਆਂ ਨਾਲ ਸੰਬੰਧਿਤ ਬਾਬਾ ਕਬੀਰ ਸਾਹਿਬ ਹੋਣ, ਛੀਂਬੇ ਜਾਤ ਨਾਲ ਸੰਬੰਧਿਤ ਭਾਵੇਂ ਭਗਤ ਨਾਮਦੇਵ ਸਾਹਿਬ ਹੋਣ, ਜਿਨ੍ਹਾਂ ਨੂੰ ਲੋਕ ਚਮਾਰ ਕਹਿੰਦੇ ਸਨ, ਭਗਤ ਰਵਿਦਾਸ ਸਾਹਿਬ ਹੋਣ, ਸਾਰਿਆਂ ਦੀ ਬਾਣੀ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਦਿੱਤੀ। ਜਿੱਥੇ ਸਾਡਾ ਮੱਥਾ ਗੁਰੂ ਸਾਹਿਬਾਨਾਂ ਨੂੰ, ਭੱਟ ਸਾਹਿਬਾਨਾਂ ਨੂੰ, ਗੁਰਸਿੱਖਾਂ ਨੂੰ ਸਜਦਾ ਕਰਦਾ ਹੈ, ਉੱਥੇ ਉਹਨਾਂ ਭਗਤ ਜਨਾਂ ਨੂੰ ਵੀ ਸਜਦਾ ਕਰਦਾ ਹੈ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਅੰਦਰ ਦਰਜ ਹੈ। ਹਰਿਮੰਦਰ ਸਾਹਿਬ ਦੀ ਸੰਰਚਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ, ਇਹ ਇਤਿਹਾਸ ਵਿੱਚੋਂ ਸਭ ਤੋਂ ਵੱਡੇ ਕਾਰਨ ਜਿਹੜੇ ਨੇ ਇਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦੇ ਮੰਨੇ ਗਏ ਨੇ। ਔਰ ਚੇਤੇ ਰੱਖਣਾ, ਕਿਉਂਕਿ ਇਹ ਤਾਂ ਬਾਕੀ ਜਿਹੜੇ ਕਾਰਨ ਨੇ, ਜਾਂ ਬਾਬੇ ਪ੍ਰਿਥੀ ਚੰਦ ਦੀ ਈਰਖਾ ਜਾਂ ਕਾਨਾ ਛੱਜੂ ਪੀਲੂ ਦੀ ਸ਼ਿਕਾਇਤ, ਇਹ ਤਾਂ ਬਹੁਤ ਛੋਟੇ ਕਾਰਨ ਨੇ। ਜਦੋਂ ਅਸੀਂ ਇਤਿਹਾਸ ਦੇ ਪਰਿਪੇਖ ਦੇ ਵਿੱਚ ਮਾਪਦੰਡ ਦੇ ਨਾਲ ਵਿਚਾਰ ਕੇ ਵੇਖਾਂਗੇ ਸਾਧ ਸੰਗਤ, ਫਿਰ ਸਾਡੇ ਸਾਹਮਣੇ ਆਵੇਗਾ ਵੀ ਇਹ ਤਾਂ ਬਹੁਤ ਛੋਟੇ ਕਾਰਨ ਨੇ। ਸਭ ਤੋਂ ਵੱਡਾ ਕਾਰਨ ਸੀ ਵੀ ਜਿਹਨੂੰ ਅਸੀਂ ਕਹਿੰਦੇ ਵੀ ਹਰ ਪਾਸੇ ਕੇਵਲ ਮੁਸਲਮਾਨ ਧਰਮ ਹੋਵੇ, ਨੀਵੀਂ ਜਾਤ ਵਾਲਿਆਂ ਨੂੰ ਕੋਈ ਥਾਂ ਨਹੀਂ, ਵਰਨ ਵੰਡ ਚੱਲਦੀ ਹੈ, ਉਹੋ ਜਿਹੇ ਸਮੇਂ ਦੇ ਵਿੱਚ ਹਰ ਇੱਕ ਜਾਤੀ, ਧਰਮ, ਨੀਵੀਂ ਉੱਚੀ ਜਾਤ ਨਾਲ ਸੰਬੰਧਿਤ ਮਨੁੱਖ ਦੇ ਬੋਲਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰ ਲੈਣਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਕਰਨੀ, ਇਹ ਸਭ ਤੋਂ ਵੱਡੇ ਕਾਰਨ ਮੰਨੇ ਗਏ ਨੇ। ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸੰਰਚਨਾ ਜਿਹੜੀ ਕਿ ਜਹਾਂਗੀਰ ਨੂੰ ਬਿਲਕੁਲ ਵੀ ਭਾਈ ਨਾ, ਉਹਨੇ ਸ਼ਹਾਦਤ ਦੇ ਹੁਕਮ ਲਾਏ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਤੇ ਅਨੇਕਾਂ ਪ੍ਰਕਾਰ ਦੇ ਤਸ਼ੱਦਦ ਕੀਤੇ ਗਏ। ਚੇਤੇ ਰੱਖਣਾ, ਜਿਹੜੀ ਮੌਤ ਹੈ ਨਾ, ਉਹ ਮੌਤ ਹਰੇਕ ਨੂੰ ਡਰਾ ਦਿੰਦੀ ਹੈ। ਇੱਕ ਬਚਨ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਜਿਹ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਕਾਸ਼ਿਆ। ਮਰਨ ਤੋਂ, ਮੌਤ ਤੋਂ ਇਸ ਸੰਸਾਰ ਦਾ ਹਰ ਇੱਕ ਮਨੁੱਖ ਜਿਹੜਾ ਹੈ ਉਹ ਡਰਦਾ ਹੈ।
ਹਰ ਇੱਕ ਮਨੁੱਖ ਨੂੰ ਡਰ ਲੱਗਦਾ ਹੈ ਵੀ ਇਹ ਮੌਤ ਜਿਹੜੀ ਕਿਸੇ ਪ੍ਰਕਾਰ ਨਾਲ ਸਾਨੂੰ ਆ ਨਾ ਜਾਏ। ਚੇਤੇ ਰੱਖਣਾ, ਜਦੋਂ ਇਤਿਹਾਸ ਨੂੰ ਪੜ੍ਹੀਏ, ਅਭਿਮਨਿਊ ਦੀ ਮੌਤ ਹੋਈ, ਅਰਜੁਨ ਨੇ ਹਥਿਆਰ ਸੁੱਟ ਦਿੱਤੇ। ਸ਼੍ਰੀ ਰਾਮਚੰਦਰ ਜੀ ਬਨਵਾਸ ਤੇ ਗਏ, ਉਹਨਾਂ ਨੇ ਵੀ ਆਪਣੀ ਉਹਨਾਂ ਦੇ ਪਿਤਾ ਜੀ ਰਾਜਾ ਦਸ਼ਰਥ ਨੇ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਸੀ ਸਮਾਪਤ ਕਰ ਦਿੱਤੀ। ਜਾਂ ਫਿਰ ਅਸੀਂ ਮਨਸੂਰ ਦੀ ਕਥਾ ਪੜ੍ਹੀਏ ਤੇ ਜਦੋਂ ਉਹਨੂੰ ਫਾਂਸੀ ਤੇ ਚਾੜਨ ਲੱਗੇ, ਉਹਨੇ ਖੁਦਾ ਵੱਲ ਆਵਾਜ਼ ਦੇ ਕੇ ਆਖਿਆ, ਐ ਖੁਦਾ, ਮੈਨੂੰ ਨਹੀਂ ਸੀ ਪਤਾ ਵੀ ਤੇਰੀ ਕਲਮਾ ਪੜ੍ਹਨ ਦਾ, ਤੇਰੀ ਯਾਦ ਵਿੱਚ ਜੁੜਨ ਦਾ ਇਹ ਜਿਹੜਾ ਨਤੀਜਾ ਮੈਨੂੰ ਪ੍ਰਾਪਤ ਹੋਵੇਗਾ। ਪਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਦੋਂ ਸ਼ਹਾਦਤ ਹੁੰਦੀ ਹੈ, ਚੇਤੇ ਰੱਖਣਾ, ਸ਼ਹਾਦਤ ਦਾ ਜਿਹੜਾ ਵਿਸ਼ਾ ਹੈ ਉਹ ਬਹੁਤ ਹੀ ਲੰਮੀ ਹੈ। ਚਾਰ ਚੀਜ਼ਾਂ ਦੇ ਮਿਲਣ ਦੇ ਨਾਲ ਸ਼ਹਾਦਤ ਹੁੰਦੀ ਹੈ। ਜਦੋਂ ਚਾਰ ਚੀਜ਼ਾਂ ਮਿਲ ਜਾਣ, ਕਤਲ, ਕਾਤਲ, ਮਕਤਲ ਤੇ ਮਕਤੂਲ। ਭਾਵ ਕਿ ਕਤਲ ਜਿਹੜੀ ਕਿਰਿਆ ਹੈ, ਕਾਤਲ ਜਿਹਨੇ ਉਹ ਕਿਰਿਆ ਕਰਨੀ, ਜਿਹਨੇ ਸ਼ਹਾਦਤ ਕਰਨੀ, ਮਕਤਲ ਸ਼ਹੀਦ ਹੋਣ ਵਾਲਾ, ਮਕਤੂਲ ਜਿਹੜੀ ਥਾਂ ਤੇ ਉਹਨੂੰ ਸ਼ਹੀਦ ਕੀਤਾ ਜਾਣਾ ਹੈ। ਇਹ ਚਾਰ ਚੀਜ਼ਾਂ ਦੇ ਨਾਲ ਮਿਲ ਕੇ ਸ਼ਹਾਦਤ ਹੁੰਦੀ ਹੈ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਦੋਂ ਸ਼ਹਾਦਤ ਹੋਣ ਲੱਗੀ, ਸਾਈਂ ਮੀਆਂ ਮੀਰ ਸਾਹਿਬ ਕਹਿੰਦੇ ਨੇ, ਕਹਿਣ ਲੱਗੇ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ, ਇੱਕ ਵਾਰੀ ਤੁਸੀਂ ਮੈਨੂੰ ਹੁਕਮ ਲਾਓ, ਇਸ ਮੁਗਲ ਰਾਜ ਦੀਆਂ ਜੜ੍ਹਾਂ ਮੈਂ ਹਿਲਾ ਕੇ ਰੱਖ ਦਿਆਂਗਾ, ਮੁਗਲ ਰਾਜ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿਆਂਗਾ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਕਿਹੜੀ ਜੜ੍ਹਾਂ ਦੀ ਗੱਲ ਕਰਦੇ ਹੋ, ਸਾਡਾ ਤੇ ਵੈਰੀ ਕੋਈ ਨਹੀਂ ਹੈ, ਵੈਰੀ ਥੋੜ੍ਹਾ ਨਹੀਂ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਵਾ ਤਾਂ ਮੇਲ ਕੀਓ ਮੇਰਾ ਰਾਜਨ। ਇਹ ਤਾਂ ਸਾਰੇ ਸਾਡੇ ਮਿੱਤਰ ਨੇ, ਕੋਈ ਵੈਰੀ ਨਜ਼ਰ ਹੀ ਨਹੀਂ ਆਉਂਦਾ। ਇੰਨੇ ਤਸੀਹੇ ਦਿੱਤੇ ਗਏ, ਤੱਤੀ ਤਵੀ ਤੇ ਸਤਿਗੁਰਾਂ ਨੂੰ ਬਿਠਾਇਆ ਗਿਆ, ਤੱਤੀ ਰੇਤਾ ਸਤਿਗੁਰੂ ਜੀ ਦੇ ਸੀਸ ਉੱਤੇ ਪਾਏ ਗਏ, ਦੇਗ ਵਿੱਚ ਉਬਾਲਿਆ ਗਿਆ। ਸਾਈਂ ਮੀਆਂ ਮੀਰ ਜੀ ਤਸ਼ੱਦਦ ਦੇਖ ਕੇ ਉਹਨਾਂ ਦੀ ਅੱਖਾਂ ਵਿੱਚੋਂ ਵੀ ਹੰਝੂ ਆ ਗਏ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਸਾਈਂ ਜੀ, ਇਹ ਵੀ ਉਸ ਪਰਮੇਸ਼ਵਰ ਵਾਹਿਗੁਰੂ ਜੀ ਅਕਾਲ ਪੁਰਖ ਦਾ ਭਾਣਾ ਹੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਕਿਉਂ ਨੇ? ਉਹਦਾ ਕਾਰਨ ਹੈ ਵੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਰਾਹ ਸੀ ਹਜ਼ੂਰ ਨੂੰ ਜੀਵਨ ਜੀ ਸਕਦੇ ਸਨ। ਉਹਨਾਂ ਨੂੰ ਰਸਤਾ ਦਿੱਤਾ ਗਿਆ ਵੀ ਤੁਸੀਂ ਈਨ ਛੱਡ ਦਿਓ, ਧਰਮ ਛੱਡ ਦਿਓ, ਤੁਹਾਨੂੰ ਛੱਡ ਦਿੱਤਾ ਜਾਏਗਾ। ਪਰ ਸਾਧ ਸੰਗਤ ਚੇਤੇ ਰੱਖਣਾ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜੀਵਨ ਲੀਲਾ ਨੂੰ ਨਾ ਚਿਤਾਰਦਿਆਂ ਹੋਇਆਂ ਮੌਤ ਪ੍ਰਵਾਨ ਕੀਤੀ। ਇੱਥੇ ਮੈਂ ਸੰਖੇਪ ਇਹ ਵੀ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਜਿਹੜੀ ਹੈ ਉਹ ਜਹਾਂਗੀਰ ਨੇ ਯਾਸਾ ਕਾਨੂੰਨ ਦੇ ਅਧੀਨ ਕੀਤੀ, ਕਿਉਂਕਿ ਮੁਸਲਮਾਨਾਂ ਦਾ ਮੰਨਣਾ ਹੈ ਵੀ ਜੇ ਕਿਸੇ ਪੀਰ ਫਕੀਰ ਦਾ ਇੱਕ ਵੀ ਖੂਨ ਦੀ ਬੂੰਦ ਜਿਹੜੀ ਹੈ ਇਸ ਧਰਤੀ ਤੇ ਡਿੱਗ ਪਏ ਤੇ ਉਹ ਅਨੇਕਾਂ ਇਹੋ ਜਿਹਿਆਂ ਨੂੰ ਜਨਮ ਦਿੰਦੀ ਹੈ। ਉਹ ਜਾਣਦਾ ਸੀ ਵੀ ਜੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਖੂਨ ਦਾ ਇੱਕ ਕਤਰਾ ਵੀ ਧਰਤੀ ਤੇ ਡਿੱਗਿਆ, ਇਸ ਕਤਰੇ ਨੇ ਲੱਖਾਂ ਗੁਰੂ ਅਰਜਨ ਸਾਹਿਬ ਵਰਗਿਆਂ ਨੂੰ ਜਨਮ ਦੇ ਦੇਣਾ ਹੈ, ਲੱਖਾਂ ਸਿੱਖਾਂ ਦੇ ਵਿੱਚ ਜਜ਼ਬੇ ਭਰ ਦੇਣੇ ਨੇ। ਉਹਨੇ ਸਤਿਗੁਰੂ ਜੀ ਦੇ ਸਰੀਰ ਵਿੱਚੋਂ ਖੂਨ ਦਾ ਇੱਕ ਕਤਰਾ ਵੀ ਧਰਤੀ ਤੇ ਡਿੱਗਣ ਨਹੀਂ ਦਿੱਤਾ। ਪਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ, ਉਸ ਪ੍ਰਭੂ ਪਰਮੇਸ਼ਰ ਵਾਹਿਗੁਰੂ ਜੀ ਦੇ ਗੀਤ ਗਾਉਂਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਗਏ। ਇਸ ਕਰਕੇ ਆਪਾਂ ਸਤਿਗੁਰੂ ਪਾਤਸ਼ਾਹ ਜੀ ਨੂੰ ਸ਼ਹੀਦਾਂ ਦਾ ਸਰਤਾਜ ਕਹਿੰਦੇ ਹਾਂ। ਸਤਿਗੁਰੂ ਕਿਰਪਾ ਕਰਨ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਿੱਖੀ ਕਮਾਉਣ ਦੀ ਦਾ ਜਾਂਚ, ਨਾਮ ਬਾਣੀ ਦਾ ਅਭਿਆਸ ਬਖਸ਼ਿਸ਼ ਕਰਕੇ ਨਿਵਾਜਣ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।